ਸਤਿ ਸ੍ਰੀ ਅਕਾਲ ਜੀ, Jot Boutique ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕੱਟ ਪੀਸ। ਦੇਖੋ ਕਿੰਨੇ ਸੋਹਣੇ ਕੱਟ ਪੀਸ ਨੇਗੇ। ਇਹ 180 ਤੇ 2 ਮੀਟਰ ਦਾ ਪੀਸ ਹੈ ਤੇ ਇਹ 4 ਮੀਟਰ ਰਹਿਣ ਵਾਲਾ ਹੈਗਾ। ਦੇਖੋ ਅਗਲਾ ਪੀਸ, ਇਹ 4 ਮੀਟਰ ਦੇ ਵਿੱਚ ਹੈ। ਬਹੁਤ ਸੋਹਣੇ ਯੂਨੀਕ ਜਿਹੇ ਪੀਸ ਨੇਗੇ। ਤੇ ਦੇਖੋ ਇਹ ਸ਼ਰਟ ਦਾ ਕੱਪੜਾ ਹੈਗਾ, ਇਹਦੇ ਨਾਲ ਤੁਸੀਂ ਪਲੇਨ ਬਾਟਮ ਲਾ ਸਕਦੇ ਹੋ। ਤੇ ਬਸ ਮੇਰੀਆਂ ਭੈਣਾਂ ਫਟਾਫਟ ਦੇਖੀ ਜਾਓ ਤੇ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚੀ ਜਾਣੀ। 180 ਹੈ ਤੇ ਇਹਦੇ ਵਿੱਚ ਇਹ ਦੋ ਪੀਸ ਨੇਗੇ ਤੇ ਪੂਰੇ ਸੂਟ ਦਾ ਕੱਪੜਾ ਬਣ ਜਾਣਾ ਹੈਗਾ। ਦੇਖੋ ਅੱਗੇ ਇਹ 4.5 ਮੀਟਰ ਦਾ ਪੀਸ ਹੈ, ਰਸੀਆ ਬ੍ਰਾਂਡ ਦੇ ਪੀਸ ਨੇ ਜੀ। ਇਹ 4 ਮੀਟਰ ਰਹਿਣ ਵਾਲਾ ਹੈਗਾ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਮੇਰੀਆਂ ਭੈਣਾਂ ਲਾਭ ਲੈ ਸਕਣ। ਤੇ ਦੇਖੋ ਕਿੰਨੇ ਸੋਹਣੇ ਪ੍ਰਿੰਟ ਡਿਜ਼ਾਈਨ ਆਏ ਨੇ। ਮੇਰੀਆਂ ਭੈਣਾਂ ਦੀ ਡਿਮਾਂਡ ਤੇ ਆਪਾਂ ਕੱਟ ਪੀਸਾਂ ਦੀ ਵੀਡੀਓ ਲੈ ਕੇ ਆਏ ਹਾਂ ਤੇ ਕੱਟ ਪੀਸਾਂ ਨੂੰ ਮੇਰੀਆਂ ਭੈਣਾਂ ਬਹੁਤ ਵੀਡੀਓ ਨੂੰ ਪਿਆਰ ਦਿੰਦੀਆਂ ਨੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਦੇਖੋ ਭੈਣੇ, ਬਹੁਤ ਵਧੀਆ ਬ੍ਰਾਂਡ ਦਾ ਕੱਪੜਾ ਹੈਗਾ, ਕੋਈ ਇਹੋ ਜਿਹਾ ਨਹੀਂ, ਪਿਓਰ ਕਾਟਨ ਦੇ ਵਿੱਚ ਕੱਪੜਾ ਹੈਗਾ ਤੇ ਬਹੁਤ ਸੋਹਣੇ ਡਿਜ਼ਾਈਨ ਰਹਿਣ ਵਾਲੇ ਨੇ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ ਤਾਂ ਕਿ ਤੁਹਾਨੂੰ ਸਾਰੇ ਕਲਰ, ਡਿਜ਼ਾਈਨ, ਕੱਟ ਪੀਸ ਮਿਲ ਜਾਣ। ਸਾਰਿਆਂ 'ਤੇ ਆਪਣੀ ਸਲਿੱਪਾਂ ਲੱਗੀਆਂ ਹੋਈਆਂ ਨੇ। ਇਹ 2 ਮੀਟਰ ਦਾ ਕੱਟ ਪੀਸ ਹੈ ਤੇ ਇਹ 2.5 ਮੀਟਰ ਦਾ ਹੈਗਾ। ਇਹ 4.5 ਮੀਟਰ ਪੀਸ ਸੂਟ ਦਾ ਕੱਪੜਾ ਬਣ ਗਿਆ ਹੈ ਤੇ ਬਹੁਤ ਸੋਹਣੇ ਯੂਨਿਕ ਜਿਹੇ ਪੀਸ ਨੇ। ਆਪਾਂ ਮੇਰੀ ਭੈਣਾਂ ਦੀ ਡਿਮਾਂਡ 'ਤੇ ਸੂਟ ਲੈ ਕੇ ਆਉਂਦੇ ਰਹਿਣ ਵਾਲੇ ਹਾਂ। ਹਰ ਰੋਜ਼ ਕੱਟ ਪੀਸਾਂ ਦੀ ਵੀਡੀਓ ਨਵੀਂ ਤੋਂ ਨਵੀਂ ਆਇਆ ਕਰੇਗੀ। ਬਸ ਵੀਡੀਓ ਨੂੰ ਪਿਆਰ ਦਿੰਦੇ ਰਹੋ, ਸਕਿੱਪ ਨਾ ਕਰਿਆ ਕਰੋ, ਡੇਲੀ ਵੀਡੀਓ ਦੇਖਿਆ ਕਰੋ। ਤੇ ਬਹੁਤ ਸੋਹਣੀ ਵੀਡੀਓ ਦੇ ਵਿੱਚ ਆਪਾਂ ਕੱਟ ਪੀਸ ਲੈ ਕੇ ਆਏ। 4 ਮੀਟਰ ਦਾ ਕੱਟ ਪੀਸ ਹੈ। ਦੇਖੋ ਕਿੰਨੇ ਸੋਹਣੇ ਪ੍ਰਿੰਟ ਡਿਜ਼ਾਈਨ ਨੇ। ਦੇਖੋ ਭੈਣੋ, ਆਪਣੇ ਕੋਲ ਕੱਟ ਪੀਸ ਆਉਂਦੇ ਨੇ, ਜਲਦੀ ਹੀ ਔਡਰ ਕਰਿਆ ਕਰੋ, ਜਲਦੀ ਸੇਲ ਹੋ ਜਾਂਦੇ ਨੇ, ਕਿਉਂਕਿ ਆਪਣੀ ਪਹਿਲਾਂ ਸ਼ੋਪ ਸੀਗੀ, ਬਹੁਤ ਵਧੀਆ ਸ਼ੋਪ ਚੱਲਦੀ ਹੈ ਤੇ ਚੈਨਲ ਆਪਾਂ ਨੇ ਨਵਾਂ ਬਣਾਇਆ ਹੈਗਾ ਤਾਂ ਕਿ ਆਪਾਂ ਚੈਨਲ 'ਤੇ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਰੋਜ਼ ਦਿਖਾ ਦਿਆ ਕਰੀਏ। ਸ਼ੋਪ 'ਤੇ ਉਹੀ ਆ ਕੇ ਸੂਟ ਦੇਖ ਸਕਦੇ ਨੇ ਜਿਹੜੇ ਸ਼ੋਪ 'ਤੇ ਆਉਂਦੇ ਨੇ ਤੇ ਸਾਰੀਆਂ ਭੈਣਾਂ ਨੂੰ ਦਿਖਾਉਣ ਲਈ ਆਪਾਂ ਨੇ ਚੈਨਲ ਦੇ ਜ਼ਰੀਏ ਆਪਾਂ ਦਿਖਾਇਆ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਸਾਰੀ ਵੀਡੀਓ ਤੁਹਾਡੇ ਤੱਕ ਆ ਸਕੇ। ਦੇਖੋ ਭੈਣੋ, 1.5 ਮੀਟਰ ਦਾ, 2.5 ਮੀਟਰ ਦਾ ਤੇ ਇਹਦੇ ਵਿੱਚ ਦੋ ਸੂਟ ਵੀ ਬਣ ਜਾਣਗੇ। ਇਹਦੇ ਆਪਣੇ ਕੋਲ ਕਈ ਪੀਸ ਹੈਗੇ ਨੇ ਤੇ ਬਹੁਤ ਸੋਹਣੇ ਪੀਸ ਡਿਜ਼ਾਈਨ ਆਏ ਹੋਏ ਨੇ। ਦੇਖੋ ਇਹ ਕਲਰ ਦੁਬਾਰਾ ਆ ਗਿਆ, ਇਹ 2.10 ਹੈ। ਬਹੁਤ ਸੋਹਣੇ ਬ੍ਰਾਂਡ ਦਾ ਕੱਪੜਾ ਹੈ, ਇਹ 280 ਹੈ। ਸਾਰੀਆਂ ਭੈਣਾਂ, ਜਿੰਨੀਆਂ ਵੀ ਭੈਣਾਂ ਆਪ ਸਿਲਾਈ ਕਰ ਲੈਂਦੀਆਂ ਨੇਗੀਆਂ, ਉਹ ਘੱਟ ਕੱਪੜੇ 'ਚ ਵੀ ਆਪਣਾ ਸੂਟ ਬਣਾ ਲੈਂਦੀਆਂ ਨੇ। ਮੇਰੀਆਂ ਭੈਣਾਂ ਜਿਹੜੀਆਂ 1100-1200 ਦਾ ਸੂਟ ਮਾਰਕੀਟ ਦੇ ਵਿੱਚ ਵਿਕਦਾ ਹੈਗਾ, ਉਹ ਤੁਹਾਨੂੰ ਬਹੁਤ ਘੱਟ ਰੇਟ 'ਤੇ ਮਿਲ ਰਿਹਾ ਹੈਗਾ। ਦੇਖੋ ਇਹ 4 ਮੀਟਰ, ਦੇਖੋ ਕਿੰਨੀ ਸੋਹਣੀ ਸ਼ਰਟ ਹੈ, 4 ਮੀਟਰ ਦੇ ਵਿੱਚ ਹੈ। ਤੇ ਦੇਖੋ ਅਗਲਾ ਡਿਜ਼ਾਈਨ, ਇਹ 4.5 ਮੀਟਰ ਦੀ ਕੱਟ ਹੈ। ਇਹ ਪੂਰੇ ਸੂਟ ਦਾ ਕੱਪੜਾ ਵੀ ਆ ਜਾਂਦਾ ਕੱਟ ਪੀਸ ਦੇ ਵਿੱਚ, ਕੱਟ ਦੋ ਪੀਸ ਵੀ ਆ ਜਾਂਦੇ। ਦੇਖੋ ਕਿੰਨੇ ਯੂਨਿਕ ਜਿਹੇ ਪੀਸ ਨੇ।
ਇਹ ਵੀ 4 ਮੀਟਰ ਦੇ ਵਿੱਚ ਰਹਿਣ ਵਾਲਾ ਹੈਗਾ ਅਤੇ ਸਾਰਿਆਂ 'ਤੇ ਆਪਣੀ ਸਲਿੱਪਾਂ ਲੱਗੀਆਂ ਹੁੰਦੀਆਂ ਨੇ। ਅਤੇ ਵੀਡੀਓ ਸਕਿੱਪ ਨਾ ਕਰਿਓ, ਧਿਆਨ ਦੇ ਨਾਲ ਦੇਖ ਲਿਆ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਛੇਤੀ ਛੇਤੀ ਆਉਣ ਵਾਲੀਆਂ ਵੀਡੀਓ ਸਭ ਤੁਹਾਡੇ ਤੱਕ ਪਹੁੰਚ ਸਕਣ। ਇਹ ਚਾਰ ਚਾਲੀ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਦੇਖੋ, ਇਹ ਪਹਿਲਾਂ ਮੇਰੀਆਂ ਭੈਣਾਂ ਕੁਛ ਕੁ ਇਹ ਸੂਟ ਤੋਂ ਰਹਿ ਗਈਆਂ ਸੀ, ਡਿਮਾਂਡ ਆਈ ਹੋਈ ਸੀ, ਆਪਾਂ ਦੁਬਾਰਾ ਲੈ ਕੇ ਆਏ ਹਾਂ ਕਿਉਂਕਿ ਜਲਦੀ ਹੀ ਸੇਲ ਹੋ ਜਾਂਦੇ ਨੇ। ਸ਼ੋਪ ਦੇ ਉੱਪਰ ਆਪਣੇ ਕੱਟ ਪੀਸ ਰਹਿੰਦੇ ਨਹੀਂ ਹੈਗੇ ਅਤੇ ਪਹਿਲਾਂ ਵੀ ਆਪਾਂ ਕੱਟ ਪੀਸਾਂ ਦੀ ਵੀ ਵੇਚਦੇ ਸ਼ੋਪ 'ਤੇ ਲਿਆਉਂਦੇ ਸੀ ਅਤੇ ਹੁਣ ਆਪਾਂ ਨੇ ਚੈਨਲ ਬਣਾ ਲਿਆ। ਚੈਨਲ ਦੇ ਜ਼ਰੀਏ ਆਪਾਂ ਹਰ ਇੱਕ ਭੈਣ ਨੂੰ ਦਿਖਾ ਸਕੀਏ। ਦੇਖੋ, ਇਹ 2 ਮੀਟਰ ਹੈ। ਦੇਖੋ ਕਿੰਨੇ ਸੋਹਣੇ ਪ੍ਰਿੰਟ ਡਿਜ਼ਾਈਨ ਬਣੇ ਹੋਏ ਨੇ, ਮੰਮੀਆਂ ਦੇ ਵਾਸਤੇ ਸੂਟ ਨੇ। ਦੇਖੋ ਕਿੰਨੇ ਸੋਹਣੇ ਕਲਰ ਡਿਜ਼ਾਈਨ ਨੇ। ਇਹ 3 ਮੀਟਰ ਦੇ ਵਿੱਚ ਹੈ। ਇਹ ਹੈਗਾ 1.20, ਬਹੁਤ ਸੋਹਣਾ। ਇਹ ਸਾਰੇ ਪੀਸਾਂ ਦੇ ਵਿੱਚੋਂ ਸੂਟ ਤੋਂ ਘੱਟ ਕੋਈ ਕੱਪੜਾ ਨਹੀਂ ਮਿਲੂਗਾ। ਇਹ 4 ਮੀਟਰ ਦਾ ਹੈਗਾ। ਸਭ ਦੇ ਵਿੱਚ ਆਪਾਂ ਨਾਲ ਵੱਡੇ ਛੋਟੇ ਪੀਸ ਲਾ ਕੇ ਪੂਰੇ ਸੂਟ ਦਾ ਕੱਪੜਾ ਵੇਚ ਦਿਆਂਗੇ। ਇਹ 4 ਮੀਟਰ ਹੈ। ਆਪਣੀ ਨਾਨੀਆਂ ਦਾਦੀਆਂ ਦੇ ਲਈ ਸੂਟ ਹੈ, ਦਾਦੀਆਂ ਪੜਦਾਦੀਆਂ ਵੀ ਪਾ ਸਕਦੀਆਂ ਨੇ। ਦੇਖੋ ਕਿੰਨੇ ਸੋਹਣੇ ਸੂਟ ਨੇ ਸਾਰੇ। ਅੱਜ ਵਾਲੀ ਵੀਡੀਓ ਦੇ ਵਿੱਚ ਰੰਗ, ਪ੍ਰਿੰਟ, ਡਿਜ਼ਾਈਨ ਇੱਕ ਤੋਂ ਇੱਕ ਰਹਿਣ ਵਾਲਾ ਹੈਗਾ। ਵੀਡੀਓ ਨੂੰ ਸਕਿੱਪ ਨਾ ਕਰੋ ਮੇਰੀ ਭੈਣੋ, ਵੀਡੀਓ ਨੂੰ ਪੂਰੀ ਦੇਖਿਆ ਕਰੋ ਤਾਂ ਕਿ ਤੁਹਾਨੂੰ ਪੂਰੇ ਸੂਟਾਂ ਦਾ ਲਾਹਾ ਲੈ ਸਕੋ। ਹਰ ਇੱਕ ਡਿਜ਼ਾਈਨ ਤੁਹਾਡੇ 'ਤੇ, ਤੁਸੀਂ ਹਰ ਇੱਕ ਡਿਜ਼ਾਈਨ 'ਤੇ ਨਜ਼ਰ ਮਾਰ ਸਕੋ ਅਤੇ ਵੀਡੀਓ ਸਕਿੱਪ ਕਰਨ ਨਾਲ ਤੁਹਾਨੂੰ ਅੱਧਾ ਹੀ ਪਤਾ ਲੱਗਦਾ ਹੈਗਾ ਕੀ ਡਿਜ਼ਾਈਨ ਹੈਗੇ ਸੀ, ਕੀ ਨਹੀਂ ਇਹਦੇ ਵਿੱਚ। ਦੇਖੋ, ਪੂਰਾ ਆਨੰਦ ਲਿਆ ਕਰੋ ਵੀਡੀਓ ਦਾ, ਸੂਟ ਦੇਖਿਆ ਕਰੋ ਪੂਰੇ। 2.20 ਦਾ। ਦੇਖੋ, ਸਾਰਾ ਕੋਈ ਵੀ ਲਾ ਲਓ ਤੁਸੀਂ, ਕੋਈ ਸ਼ਰਟ ਲੈਣੀ ਹੈ, ਪਲੇਨ ਬਾਟਮ ਵੀ ਲਗਾ ਦਾਂਗੇ ਆਪਾਂ। ਅਤੇ ਵੈਸੇ ਸੂਟ ਤੋਂ ਘੱਟ ਆਪਾਂ ਕੱਪੜਾ ਨਹੀਂ ਦੇਵਾਂਗੇ, ਆਪਾਂ ਕੱਟ ਪੀਸਾਂ ਦੇ ਵਿੱਚ ਪੂਰਾ ਸੂਟ ਦਾ ਕੱਪੜਾ ਕਰਕੇ ਹੀ ਤੁਹਾਡੇ ਤੱਕ ਭੇਜਾਂਗੇ। ਦੇਖੋ, ਆਪਣਾ ਨੰਬਰ ਹੈਗਾ 62816507 ਅਤੇ ਜਲਦੀ ਤੋਂ ਜਲਦੀ ਔਡਰ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਦੇਖੋ ਕਿੰਨੇ ਸੋਹਣੇ ਕਲਰ, ਡਿਜ਼ਾਈਨ, ਰੰਗ ਨੇ। ਆਪਾਂ ਲਾਈਟ ਅਤੇ ਡਾਰਕ ਸਾਰੇ ਕਲਰ ਲੈ ਕੇ ਆਏ ਹਾਂ ਕਿਉਂਕਿ ਲਾਈਟ ਅਤੇ ਡਾਰਕ ਹੀ ਮੇਰੀਆਂ ਭੈਣਾਂ ਮੰਗਦੀਆਂ ਨੇ, ਕਿਉਂਕਿ ਹੁਣ ਗਰਮੀ ਦਾ ਸੀਜ਼ਨ ਚੱਲ ਰਿਹਾ ਹੈਗਾ। ਬਹੁਤ ਸੋਹਣੇ ਸੂਟ ਡਿਜ਼ਾਈਨ ਦੇਖੋ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜੀ ਆਪਾਂ ਪਿਛਲੀਆਂ ਕੱਟ ਪੀਸਾਂ ਦੀ ਵੀਡੀਓ ਪਾਈਆਂ ਨੇ, ਤਾਂ ਕਿ ਤੁਹਾਨੂੰ ਉਹ ਵੀ ਦੇਖਣ ਨੂੰ ਮਿਲ ਜਾਣ। ਉਹਨਾਂ 'ਤੇ ਵੀ ਬਹੁਤ ਸੋਹਣੇ ਪੀਸ ਸੀ। ਤੁਸੀਂ ਡਿਮਾਂਡ ਕਰਿਆ ਕਰੋ, ਜੇ ਆਪਣੇ ਕੋਲੋਂ ਕੱਟ ਪੀਸ ਸੇਲ ਹੋ ਜਾਂਦੇ ਨੇ, ਆਪਾਂ ਹੋਰ ਮੰਗਵਾ ਲੈਂਦੇ ਹਾਂ। ਸੋਹਣੇ ਤੋਂ ਸੋਹਣੇ, ਇੱਕ ਤੋਂ ਇੱਕ ਨਵਾਂ ਲੈ ਕੇ ਆਉਂਦੇ ਹਾਂ। ਹੋ ਸਕਦਾ ਹੈਗਾ ਕਈ ਵਾਰੀ ਆਪਾਂ ਨੂੰ ਨਾਲ ਦਾ ਸੇਮ ਵੀ ਮਿਲ ਜਾਂਦੇ ਨੇ, ਕਈ ਵਾਰੀ ਆਪਾਂ ਅਲੱਗ ਤੋਂ ਨਵੇਂ ਤੋਂ ਨਵੇਂ ਡਿਜ਼ਾਈਨ ਲੈ ਕੇ ਆਉਂਦੇ। ਇਸ ਵੀਡੀਓ ਦੇ ਵਿੱਚ ਦੇਖੋ ਕਿੰਨੇ ਅਲੱਗ ਤੋਂ ਅਲੱਗ ਨਵੇਂ ਨਵੇਂ ਡਿਜ਼ਾਈਨ ਨੇ ਆਪਣੇ ਲਈ। ਇਹ 2 ਮੀਟਰ ਰਹਿਣ ਵਾਲਾ ਹੈਗਾ।
ਦੇਖੋ ਕਿੰਨੇ ਸੋਹਣਾ ਡਿਜ਼ਾਈਨ ਹੈ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਆਪਣੇ। ਅਤੇ ਦੇਖੋ, ਬਹੁਤ ਵਧੀਆ ਰੰਗ ਰਸੀਆ ਦਾ ਬ੍ਰਾਂਡ ਦਾ ਸੂਟ ਨੇਗੇ, ਕੋਈ ਸ਼ਰਿੰਕ ਨਹੀਂ ਹੋਊਗਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਅਤੇ ਜਿਹੜੀਆਂ ਮੇਰੀਆਂ ਭੈਣਾਂ ਆਪ ਸੂਟ ਸਟਿਚਿੰਗ ਕਰ ਲੈਂਦੀਆਂ ਨੇ ਉਹ ਭੈਣਾਂ ਤਾਂ ਲੈਸਾਂ ਲਗਾ ਕੇ ਵੀ ਸੂਟ ਨੂੰ ਬਹੁਤ ਸੋਹਣੇ ਡਿਜ਼ਾਈਨ ਦੇ ਨਾਲ ਵੇਅਰ ਕਰ ਲੈਂਦੀਆਂ ਨੇ, ਘੱਟ ਕੱਪੜੇ ਦੇ ਵਿੱਚ ਵੀ ਸੂਟ ਤਿਆਰ ਕਰ ਲੈਂਦੀਆਂ ਨੇ। ਅਤੇ ਮਾਰਕੀਟ ਦੇ ਵਿੱਚ ਇਹਨਾਂ ਸੂਟਾਂ ਦਾ ਪ੍ਰਾਈਜ਼ ਬਹੁਤ ਜ਼ਿਆਦਾ ਰਹਿਣ ਵਾਲਾ ਹੈ, ਤੁਹਾਨੂੰ ਘੱਟ ਰੇਟ 'ਤੇ ਹੀ ਸੂਟ ਮਿਲ ਰਹੇ ਨੇ। ਇਸ ਕਰਕੇ ਵੀਡੀਓ ਨੂੰ ਧਿਆਨ ਨਾਲ ਦੇਖੋ ਅਤੇ ਵੀਡੀਓ ਨੂੰ ਸਕਿੱਪ ਨਾ ਕਰੋ। ਮੈਂ ਵਾਰ-ਵਾਰ ਇਹੀ ਕਹਿੰਦੀ ਹਾਂ ਕਿ ਭੈਣੋ, ਵੀਡੀਓ ਸਕਿੱਪ ਨਾ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਹਰ ਵੀਡੀਓ ਦਾ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਕਿੰਨਾ ਸੋਹਣਾ ਕੱਪੜਾ ਹੈ, ਕਿੰਨੇ ਸੋਹਣੇ ਫਲਾਵਰ ਡਿਜ਼ਾਈਨ ਨੇ। ਅੱਗੇ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤੋਂ ਇੱਕ ਹਟ ਕੇ ਪ੍ਰਿੰਟ ਰਹਿਣ ਵਾਲਾ ਹੈਗਾ। ਦੇਖੋ, ਨਵੇਂ ਤੋਂ ਨਵੇਂ ਡਿਜ਼ਾਈਨ ਪੀਸ ਤੁਹਾਡੇ ਲਈ ਆ ਰਹੇ ਨੇ। ਬਸ ਇਹੀ ਰਿਕੁਐਸਟ ਹੈ ਕਿ ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ। ਦੇਖੋ 2 ਮੀਟਰ, ਕਿਉਂਕਿ ਅੱਗੇ ਤੋਂ ਅੱਗੇ ਇੱਕ ਤੋਂ ਇੱਕ ਪੀਸ ਹਟ ਕੇ ਆ ਰਿਹਾ ਹੈਗਾ। ਇਹਦੇ ਵਿੱਚ ਇਹ ਕਲਰ ਹੈਗਾ, ਇਹ ਵੀ 2 ਮੀਟਰ 290 ਦਾ ਹੈਗਾ। ਅਤੇ ਦੇਖੋ ਬਲੈਕ ਦੇ ਵਿੱਚ ਕਿੰਨਾ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ ਬਲੈਕ ਦੇ ਵਿੱਚ ਹੈਗਾ। ਦੇਖੋ ਬਹੁਤ ਸੋਹਣੇ ਡਿਜ਼ਾਈਨ ਮਿਲ ਰਹੇ ਨੇਗੇ। ਸਾਰੀਆਂ ਮੇਰੀਆਂ ਭੈਣਾਂ ਨੂੰ ਦਿਲੋਂ ਮੇਰੀ ਵੀਡੀਓ ਦੇਖਦੀਆਂ ਨੇ, ਮੈਂ ਦਿਲੋਂ ਧੰਨਵਾਦ ਕਰਦੀ ਹਾਂ ਮੇਰੀਆਂ ਭੈਣਾਂ ਦਾ ਵੀਡੀਓ ਦੇਖਣ ਲਈ ਕਿ ਵੀਡੀਓ ਨੂੰ ਹਰ ਰੋਜ਼ ਦੇਖਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਪਿਆਰ ਦੇਵੋ, ਤੁਹਾਡੇ ਪਿਆਰ ਸਾਥ ਦੀ ਲੋੜ ਹੈ। ਅਤੇ ਸ਼ੋਪ 'ਤੇ ਆਪਣੀ 'ਤੇ ਕੱਪੜੇ ਸ਼ਾਮ ਨੂੰ ਸੇਲ ਹੋ ਜਾਂਦੇ ਨੇ ਕੱਟ ਪੀਸ, ਅਤੇ ਮੈਂ ਚੈਨਲ ਬਣਾਇਆ ਕਿ ਮੇਰੀਆਂ ਸਾਰੀਆਂ ਭੈਣਾਂ ਨੂੰ ਮੈਂ ਕੱਟ ਪੀਸਾਂ ਦੀ ਵੀਡੀਓ ਪਾ ਸਕਾਂ। ਇਸ ਕਰਕੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਤੱਕ ਇਹ ਸਾਰੇ ਸੂਟ ਪਹੁੰਚ ਸਕਣ। ਇੱਕ ਤੋਂ ਇੱਕ ਹਟ ਕੇ ਸੂਟ ਹੈ। ਦੇਖੋ ਇਹ 2.5 2 25।